ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਧਰਮਿੰਦਰ ਲਾਡੀ ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel Honsle Buland ਵਿੱਚ ਜੀ। ਦੋਸਤੋ, ਅੱਜ ਅਸੀਂ ਆਏ ਹਾਂ ਪਿੰਡ gharuan, ਕਮਲ ਵਰਕਸ ਦੇ ਇੱਥੇ। ਇਹ ਖਰੜ ਦੇ ਨੇੜੇ ਪੈਂਦਾ ਜੀ ਪਿੰਡ, ਪਿੰਡ gharuan। ਤੇ ਇੱਥੇ ਸਭ ਤੋਂ ਮੇਨ ਚੀਜ਼ ਜਿਹਦੇ ਬਾਰੇ ਅਸੀਂ ਅੱਜ ਆਏ ਹਾਂ, ਉਹ ਹੈ sarabloh de bhande। ਤੇ ਗੱਲ ਕਰਾਂਗੇ ਬਾਈ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਕਿ sarabloh ਦੇ ਭਾਂਡਿਆਂ ਦਾ ਕੀ ਫਾਇਦਾ ਹੈ ਤੇ ਕੀ ਮਹੱਤਵ ਹੈ ਇਹਦਾ, ਤੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜੇ ਇਹ sarabloh de bhande ਆਪਾਂ ਤਿਆਰ ਕਰਦੇ ਆਂ, ਇਹਨਾਂ ਦਾ ਇਤਿਹਾਸ ਕੀ ਹੈ ਜੀ?
ਇਤਿਹਾਸ ਤਾਂ ਐਂ ਆ ਜੀ, ਇਹ ਨਾ ਆਪਣੇ ਹਰ ਰਾਏ ਸਾਹਿਬ ਆਏ ਤੇ ਉਰੇ, ਸੱਤਵੇਂ ਪਾਤਸ਼ਾਹ ਜੀ, ਤੇ ਉਹਨਾਂ ਨੇ ਵਰਦਾਨ ਦਿੱਤਾ ਸਾਨੂੰ ਵੀ ਕਿਸੇ ਟਾਈਮ ਅਸੀਂ ਉਹਨਾਂ ਨੂੰ ਭੇਟ ਕਰਦਾ ਬਾਟਾ, ਸਾਡੇ ਬਜ਼ੁਰਗਾਂ ਨੇ ਮਤਲਬ।
ਠੀਕ ਹੈ ਜੀ। ਅੱਛਾ ਜੀ। ਜੀ ਜੀ। ਅੱਛਾ ਜੀ, ਠੀਕ ਠੀਕ ਹੈ ਜੀ।
ਤੇ ਉਹਨਾਂ ਨੇ ਕਿਹਾ ਤਾਂ ਵੀ ਕਿਸੇ ਟਾਈਮ ਥੋੜੇ ਇਹ ਸੋਨੇ ਦੇ ਭਾਅ ਵਿਕਣਗੇ।
ਠੀਕ ਹੈ ਜਨਾਬ।
ਤੇ ਉਹ ਤੋਂ ਬਾਅਦ ਹੁਣ ਵਿਕ ਰਹੇ ਹੈ।
ਠੀਕ ਹੈ ਜੀ।
ਵੈਸੇ ਚੱਲ ਰਿਹਾ, ਵਧੀਆ ਕੰਮ ਚੱਲ ਰਿਹਾ।
ਹਾਂ, ਜਿਵੇਂ ਅਸੀਂ ਦੇਖ ਰਹੇ ਹਾਂ ਜੀ, ਤੁਹਾਡਾ ਬਹੁਤ ਵੱਡਾ ਕਾਰਖਾਨਾ ਜੀ।
ਸੋਲ੍ਹਵੀਂ ਪੰਦਰਵੀਂ ਪੰਦਰਾਂ ਸੋਲਾਂ ਪੀੜ੍ਹੀ ਹੈ, ਪੀੜ੍ਹੀ ਚੱਲ ਰਹੀ ਸਾਡੀ।
ਅੱਛਾ ਜੀ, ਠੀਕ ਹੈ ਜੀ।
ਤੇ ਬਾਕੀ ਬਾਟਿਆਂ ਜੀ, ਬਾਟਿਆਂ ਦਾ ਫਾਇਦਾ ਤਾਂ ਬਹੁਤ ਹੈ।
ਜੀ ਜੀ।
ਤੁਸੀਂ ਬਾ ਆਪਣਾ ਗੁਰਦੁਆਰਿਆਂ 'ਚ ਤਾਂ ਪਹਿਲਾਂ ਆਮ ਚੱਲ ਜਾਂਦਾ ਤਾ, ਤੇ ਹੁਣ ਅੱਜ ਕੱਲ੍ਹ ਤਾਂ ਇਤਿਹਾਸ ਹੈ, ਅੱਜ ਕੱਲ੍ਹ ਤਾਂ ਜੀ ਹੁਣ ਤਾਂ ਸਾਰੇ ਪਾਸੇ ਜਾਣ ਲੱਗ ਗਿਆ, ਅਮਰੀਕਾ, ਕੈਨੇਡਾ, ਹਰ ਬੰਦੇ ਪਾਸੇ ਮਨਾ ਰਹੇ ਆ।
ਹਾਂਜੀ ਹਾਂਜੀ, ਸਾਰਾ ਲੰਗਰ ਤਿਆਰ sarabloh 'ਚ ਹੀ ਹੁੰਦਾ ਸੀ ਜੀ। ਠੀਕ ਹੈ ਜੀ। ਠੀਕ ਹੈ ਜੀ। ਕਹਿਣ ਦਾ ਮਤਲਬ ਤੁਹਾਡੀ ਜਿਹੜੀਆਂ ਪੀੜ੍ਹੀਆਂ ਦੀ ਗੱਲ ਕਰ ਰਹੇ ਹੋ, ਇਸ ਉਸ ਸਿਰੇ ਤੋਂ ਚੱਲਦਾ ਆ ਰਿਹਾ ਕੰਮ, ਇਹੀ ਕਾਰੋਬਾਰ ਕਰ ਰਹੇ ਨੇ ਜੀ ਸ਼ੁਰੂ ਤੋਂ।
ਹਾਂ, ਇਹ ਪੀੜ੍ਹੀ ਚੱਲ ਰਹੀ, ਚੱਲ ਚੱਲ ਰਿਹਾ, ਚੱਲਦਾ ਰਿਹਾ। ਹਾਂਜੀ ਹਾਂਜੀ, ਸਾਰਾ ਸ਼ੁਰੂ ਤੋਂ ਹੀ ਕਰ ਰਹੇ ਹਾਂ।
ਠੀਕ ਹੈ ਜੀ। ਜਿਵੇਂ ਪਹਿਲਾਂ ਆਪਾਂ ਮੇਨ ਦੇਖਦੇ ਸੀ ਗੁਰਦੁਆਰਿਆਂ 'ਚ ਬਾਟੇ ਹੁੰਦੇ ਸੀ, ਬੜੇ ਬੜੇ ਕੜਾਹੇ ਹੁੰਦੇ ਸੀ, ਉਹਨਾਂ 'ਚ ਲੰਗਰ ਬਣਦਾ ਸੀ sarabloh ਦੇ।
ਹਾਂਜੀ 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 ਹਾਂਜੀ।
ਅੱਜ ਕੱਲ੍ਹ ਸਟੀਲ ਦੇ ਚੱਲ ਪਏ ਨੇ ਜੀ, ਹਨਾ, ਕਈ ਧਾਤਾਂ ਅਲਮੂਨੀਅਮ ਦੀਆਂ ਚੱਲਦੀਆਂ ਨੇ ਜੀ।
ਉਹਨਾਂ ਲੈ ਉਹਨਾਂ ਤਾਂ ਉਹਨਾਂ ਦਾ ਸਾਰੀ ਬਿਮਾਰੀ ਦਾ ਘਰ ਹੈ ਜੀ।
ਬਿਮਾਰੀ ਦਾ ਘਰ ਹੈ ਜੀ।
ਹੁਣ ਅੱਜ ਕੱਲ੍ਹ ਕਿਆ ਹੈ, ਅੱਜ ਕੱਲ੍ਹ ਆਮ ਬੰਦਾ ਘਰ 'ਚ ਵਰਤਣ ਲੱਗ ਗਿਆ ਇਹ।
ਜੀ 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 ਜੀ।
ਸਾਡੇ ਕੋਲ ਪੰਦਰਾਂ ਸੋਲਾਂ ਆਈਟਮ ਬਣਦੀਆਂ, ਚਮਚੇ ਤੋਂ ਲੈ ਕੇ ਗਲਾਸ ਤੱਕ ਹਰ ਇੱਕ ਚੀਜ਼ ਬਣਦੀ ਹੈ ਉਰੇ।
ਠੀਕ ਹੈ ਜੀ।
ਤੇ ਸਭ ਤੋਂ ਦਾ ਫਾਇਦਾ ਇਹ ਹੈ, ਜੇ ਤੁਸੀਂ ਇਹਦੇ ਨਾਲ ਲਗਾਤਾਰ ਖਾਓਗੇ ਤੇ ਇਹਦੇ 'ਚ ਬਿਮਾਰੀਆਂ ਦਾ ਇਲਾਜ ਹੈ, ਕਈ ਦੋ ਸੌ ਬਿਮਾਰੀ ਦਾ ਇਲਾਜ ਹੈ ਘੱਟੋ ਘੱਟ ਵੀ ਜੇ ਬੰਦਾ ਵਰਤੇ।
ਹਾਂਜੀ। ਅੱਛਾ, ਮੇਨ ਮੇਨ ਬਿਮਾਰੀਆਂ ਦੱਸ ਦਿਓ ਜੀ ਕਿਹੜੀਆਂ।
ਮੇਨ ਮੇਨ ਤਾਂ ਇੱਕ ਤਾਂ ਆਇਰਨ ਦੀ ਕਮੀ ਪੂਰੀ ਹੋ ਜਾਂਦੀ ਆ, ਤੇ ਆਇਰਨ ਦੀ ਜਿਹੜੀ ਗੋਲੀ ਲੱਗੀ ਹੈ ਕਿਸੇ ਨੂੰ ਤੇ ਉਹ ਮਤਲਬ ਘਟ ਜਾਂਦੀ ਆ, ਉਹ ਬੰਦ ਹੋ ਜਾਂਦੀ ਗੋਲੀ।
ਅੱਛਾ ਜੀ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਕੈਂਸਰ ਹੋ ਰਹੇ ਆ ਲੋਕਾਂ ਨੂੰ, ਹੋਰ ਹੋ ਰਹੀਆਂ ਸ਼ੂਗਰਾਂ ਵਗੈਰਾ, ਇਹ ਕੰਟਰੋਲ ਹੋ ਜਾਂਦਾ ਇਹਦੇ ਨਾਲ।
ਹਾਂਜੀ ਹਾਂਜੀ। ਜੀ ਜੀ, ਯਾਨੀ ਕਿ ਕਈ ਬਿਮਾਰੀਆਂ ਜੇਕਰ ਆਪਾਂ ਇਹ ਬਰਤਨ ਯੂਜ਼ ਕਰਦੇ ਤਾਂ ਖਤਮ ਹੁੰਦੀਆਂ।
ਹਾਂ, ਇਹ ਖਤਮ ਹੁੰਦੀਆਂ। ਇਹ ਘੱਟੋ ਘੱਟ ਦੋ ਸੌ ਬਿਮਾਰੀ ਦਾ ਇਲਾਜ ਹੈ ਜੇ ਬੰਦਾ ਵਰਤੇ।
ਠੀਕ ਹੈ ਜੀ। ਅੱਛਾ ਜੀ, ਮੇਨ ਬਿਮਾਰੀਆਂ ਜਿਹਦੀ ਗੱਲ ਕਰੀਏ ਜੇ, ਮੇਨ ਬਿਮਾਰੀਆਂ ਜਿਹੜੀਆਂ ਕਹਿੰਦੇ ਆ ਆਪਾਂ।
ਇਹ ਨਹੀਂ ਹੈਗਾ ਵੀ ਦੋ ਚਾਰ ਦਿਨ ਖਾਇਆ। ਮੇਨ ਤਾਂ ਬਿਮਾਰੀਆਂ ਇਹੀ ਹੈ ਜੀ ਆਪਣੀਆਂ, ਜਿਸ ਤਰ੍ਹਾਂ ਹੁਣ ਸ਼ੂਗਰ ਹੋ ਗਈ, ਆਇਰਨ ਦੀ ਆਇਰਨ ਦੀ ਕਮੀ ਹੋ ਗਈ, ਤੇ ਬਾਕੀ ਕੈਂਸਰ ਵਗੈਰਾ ਨੂੰ ਵੀ ਠੀਕ ਕਰਦੀ ਹੈ ਇਹ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਇਹ ਇੱਕ ਧਾਤ ਦਾ ਲੋਹਾ ਜੀ ਇਹ, ਇਹ ਮਤਲਬ ਇਹਦੇ ਕੋਈ ਮਿਕਸ ਨਹੀਂ ਹੈਗਾ।
ਅੱਛਾ ਜੀ। ਠੀਕ ਹੈ ਜੀ।
ਜਿਹੜਾ ਆਮ ਲੋਹਾ ਵਰਤਦੇ ਆਪਾਂ ਉਹਦੇ ਮਿਕਸ ਹੈ, ਤੇ ਜਿਹੜਾ ਇਹ ਲੋਹਾ ਇਹ ਖਾਸ ਹੀ ਮਟੀਰੀਅਲ ਸਪੈਸ਼ਲ ਆਉਂਦਾ ਇਹਦੇ ਵਾਸਤੇ।
ਅੱਛਾ ਜੀ। ਠੀਕ ਹੈ ਜੀ।
ਇਹ
ਤੇ ਇਹ ਚ ਫਿਰ ਉਹ ਜਿਵੇਂ ਮੇਨ ਲੋਹਾ ਹੁੰਦਾ ਜੀ, ਇਹ ਚ ਕਿਹੜੀ ਕਿਹੜੀ ਧਾਤ ਹੈ?
ਲੋਹਾ ਹੁੰਦਾ ਲੋਹਾ ਹੀ ਹੈ, ਹੁੰਦਾ ਲੋਹਾ ਹੀ ਹੈ, ਪਰ ਇੱਕ ਧਾਤ ਦਾ ਲੋਹਾ ਹੁੰਦਾ ਹੈ।
ਅੱਛਾ, ਵੀ ਯਾਨੀ ਕਿ ਪਿਓਰਟੀ ਹੁੰਦੀ ਹੈ ਜੀ।
ਪਿਓਰ ਪਿਓਰ ਹੁੰਦਾ ਹੈ, ਇਹਦੇ 'ਚ ਕੋਈ ਮਤਲਬ ਮਿਕਸ ਨਹੀਂ ਹੈਗਾ।
ਅੱਛਾ ਜੀ, ਤੇ ਜੰਗ ਜੁੰਗ ਨਹੀਂ ਲੱਗਦਾ ਜੀ ਇਹਨੂੰ?
ਜੰਗ ਲੱਗਦਾ ਜੀ, ਜੇ ਜੰਗ ਲੱਗੂ ਤਾਂ ਹੀ sarabloh ਹੈ ਉਹ।
ਤਾਂ ਹੀ sarabloh ਹੈ ਜੀ। ਠੀਕ ਹੈ, ਠੀਕ ਹੈ ਜੀ।
ਜੇ ਜੰਗੇ ਨਹੀਂ ਲੱਗਿਆ ਫਿਰ ਤਾਂ ਸਟੀਲ ਹੈ।
ਇਹ ਬਰਤਨਾਂ ਦੇ ਨਾਲ ਨਾਲ ਕਈ ਕੜੇ ਵਗੈਰਾ ਵੀ ਪਾਉਂਦੇ ਨੇ ਜੀ, ਉਹਨਾਂ ਦਾ ਵੀ ਬੈਨੀਫਿਟ ਹੈ?
ਕੜੇ ਵੀ ਬਣਦੇ ਆ ਵੈਸੇ, ਤੇ ਅਸੀਂ ਮਤਲਬ ਕੜੇ ਦਾ ਵੈਸੇ ਘੱਟ ਬਣਾਉਂਦੇ ਆ, ਬਾਕੀ ਸਾਡੇ ਕੋਲ ਸਮਾਨ ਹੋਰ ਹੀ ਨਹੀਂ ਮੁੱਕਦਾ ਹੈਗਾ। ਕੜੇ ਕੁੜੇ ਦਾ ਅਸੀਂ ਘੱਟੇ ਕੰਮ ਕਰਦੇ ਹਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਬਾਕੀ ਸਾਰਾ ਸਮਾਨ ਸੋਲਾਂ ਸਤਾਰਾਂ ਆਈਟਮਾਂ ਸਾਡੇ ਕੋਲ ਅਹ, ਹੁੰਦੀਆਂ।
ਅੱਛਾ ਜੀ, ਕੀ ਕੀ ਹੁੰਦਾ ਜੀ ਆਪਣੇ ਕੋਲ ਜੀ?
ਇਹ ਦੇਖ ਲਓ ਸਾਰੀਆਂ ਆਈਟ- ਆਈਟਮਾਂ ਇਹ 'ਚ।
ਅੱਛਾ, ਕੜਾਹਾ, ਬਾਟੇ, ਕੜਾਹੀਆਂ, ਫਰਾਈ ਪੈਨ, ਤਵੇ, ਗਲਾਸ, ਚਮਚੇ, ਕੜਛੀਆਂ, ਪਤੀਲੇ, ਤੌੜੀ, ਦੇਗੇ, ਡੱਬੇ ਚਾਹ ਲਈ। ਅੱਛਾ ਜੀ, ਖੁਰਚਣੇ, ਕੱਪ, ਥਾਲੀਆਂ, ਪਰਾਤਾਂ, ਤਵੀਆਂ ਤੇ ਗੜਵੇ।
ਚਾਹ ਵਾਸਤੇ ਹਰ ਇੱਕ ਚੀਜ਼। ਹਾਂਜੀ, ਸਤਾਰਾਂ ਅਠਾਰਾਂ ਆਈਟਮਾਂ ਬਣਦੀਆਂ।
ਅੱਛਾ ਜੀ, ਜੇਕਰ ਇਹ ਤੁਹਾਡੇ ਹੁਣ ਜਿਵੇਂ ਤੁਸੀਂ ਇਹ ਤੁਹਾਡੀ ਇਹ ਵਰਕਸ਼ਾਪ ਦੇਖੀ, ਕਾਫੀ ਵੱਡੀ ਵਰਕਸ਼ਾਪ ਹੈ ਜੀ, ਤੇ ਤੁਸੀਂ ਇਹ ਫਿਰ ਕਿੱਥੇ ਕਿੱਥੇ ਭੇਜਦੇ ਹੋ ਜੀ?
ਹਾਂਜੀ ਹਾਂਜੀ। ਸਾਰਾ ਬਹੁਤ ਜਗ੍ਹਾ ਜਾਂਦਾ ਜੀ, ਅਨੰਦਪੁਰ ਸਾਹਿਬ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਪ- ਆਪਣਾ ਪਟਿਆਲਾ ਸਾਹਿਬ, ਪਟਿਆਲੇ ਹੋ ਗਿਆ, ਹਰ ਇੱਕ ਗੁਰਦੁਆਰੇ ਜਾਂਦਾ ਸਾਡਾ ਸਮਾਨ, ਤੇ ਬਾਕੀ ਬਾਹਰ ਵੀ ਜਾਂਦਾ, ਹਜੂਰ ਸਾਹਿਬ, ਹੇਮਕੁੰਟ ਸਾਹਿਬ, ਬਾਹਰ ਕ- ਕੈਨੇਡਾ, ਅਮਰੀਕਾ ਤੱਕ ਜਾਂਦਾ ਸਾਡਾ ਮਾਲ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਤੇ ਤੁਸੀਂ ਅੱਛਾ ਬਾਹਰ ਫੋਰਨ, ਅੱਛਾ ਫੋਰਨ ਵੀ ਜਾਂਦਾ ਜੀ? ਕਿਆ ਬਾਤ ਹੈ, ਕਿਆ ਬਾਤ ਹੈ ਜੀ। ਇਹ ਤੁਸੀਂ ਕੋਈ ਇਹਦੀ ਸ਼ਾਪ ਜਾਂ ਆਊਟਲੈਟ ਵੀ ਖੋਲਿਆ ਹੋਇਆ ਨੇੜੇ ਤੇੜੇ ਕੋਈ, ਜਿੱਥੇ ਵਿਕਦੇ ਹੋਣ, ਜਾਂ ਤੁਸੀਂ ਇੱਥੇ ਹੀ?
ਨਹੀਂ, ਇੱਥੇ ਹੀ ਵਿਕਦੇ, ਸਾਡੀ ਅੱਡੇ ਦੀ ਦੁਕਾਨ ਹੈ ਇੱਥੇ, ਮੇਨ ਮੇਨ ਅੱਡੇ ਦੇ ਵਿੱਚ ਹੈ।
ਅੱਛਾ, ਮੇਨ gharuan ਅੱਡੇ 'ਚ ਉੱਥੇ ਵੀ ਸ਼ਾਪ ਹੈ, ਜੇ ਕਿਸੇ ਨੇ ਲੈਣੇ ਹੋਣ।
ਹਾਂਜੀ, ਸਾਰਾ ਮਤਲਬ ਸਮਾਨ ਸਾਡਾ ਇੱਥੇ ਤਿਆਰ ਹੁੰਦਾ ਹੈ।
ਠੀਕ ਹੈ ਜੀ।
ਅਸੀਂ ਲਿਆਂਦੇ ਫਿਰ ਉੱਥੇ ਰੱਖ ਦਿੰਦੇ ਆ।
ਅੱਛਾ ਜੀ,
ਬਾਕੀ ਇੱਥੇ ਵੀ ਜ- ਸਭ ਤੋਂ ਜ਼ਿਆਦਾ ਵਿਕਰੀ ਇੱਥੇ ਹੋਇਆ।
ਠੀਕ ਹੈ ਜੀ। ਯਾਨੀ ਕਹਿਣ ਦਾ ਮਤਲਬ ਜੇ ਉੱਥੋਂ ਕਿਸੇ ਨੇ ਲੈਣੇ ਮੇਨ ਅੱਡੇ ਤੋਂ, ਉੱਥੋਂ ਲੈ ਸਕਦਾ, ਨਹੀਂ ਇੱਥੋਂ ਵੀ ਲੈ ਸਕਦਾ।
ਹਾਂਜੀ, ਪਹਿਲਾਂ ਸਾਡੀ ਅੰਦਰ ਦੀ ਦੁਕਾਨ, ਹੁਣ ਅਸੀਂ ਬਾਹਰਲੇ ਪਾਸੇ ਆ ਗਏ।
ਅੱਛਾ ਜੀ, ਹਾਂ ਨਹੀਂ ਠੀਕ ਹੈ ਜੀ, ਕਨੈਕਟੀਵਿਟੀ ਠੀਕ ਹੈ, ਮੇਨ ਰੋਡ ਦੇ ਨਾਲ ਕਨੈਕਟੀਵਿਟੀ ਹੋ ਗਈ।
ਹਾਂ, ਮੇਨ ਰੋਡ ਤੇ ਆ ਗਏ, ਪਹਿਲਾਂ ਅੰਦਰ ਹੁੰਦੀ ਸੀ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਜਾਣਕਾਰੀ ਦਿੱਤੀ, ਧੰਨਵਾਦ ਜੀ। ਕੁਝ ਹੋਰ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜੀ?
ਤਾਂ ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਇਹ sarabloh de bartan ਵਰਤੋ ਵਰਤੋ, ਬਿਮਾਰੀਆਂ ਦਾ ਛੁਟਕਾਰਾ ਪਾਓ, ਬਸ ਇਹੀ ਇਲਾ- ਇਹਦਾ ਇਲਾਜ ਹੈ।
ਜੀ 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 ਜੀ
ਤੇ ਅਸੀਂ ਤਾਂ ਅਸੀਂ ਤਾਂ ਹਰ ਇੱਕ ਬੰਦੇ ਨੂੰ ਇਹੀ ਕਹਿੰਦੇ ਹਾਂ, ਹੁਣ ਅਸੀਂ ਖੁਦ ਅਸੀਂ ਇਹਦੇ 'ਚ ਖਾਂਦੇ ਹਾਂ, ਸਾਨੂੰ ਬਹੁਤ ਫਾਇਦਾ ਇਹਦੇ 'ਚ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਠੀਕ ਹੈ।
ਤਾਂ ਦੋਸਤੋ, ਜਿਵੇਂ ਬਾਈ ਜੀ ਨੇ ਦੱਸਿਆ ਹੈ ਕਿ sarabloh ਦੇ ਭਾਂਡਿਆਂ ਦਾ ਵਰਤੋਂ ਕਰੋ ਤੇ ਬਿਮਾਰੀਆਂ ਤੋਂ ਨਿਜਾਤ ਪਾਓ। ਸਾਨੂੰ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸਣਾ ਚਾਹੀਦਾ ਕਿ sarabloh ਦੇ ਭਾਂਡੇ ਬਹੁਤ ਹੀ ਸਹਾਇਕ ਹੁੰਦੇ ਨੇ, ਸਾਡੀ ਸਿਹਤ ਲਈ ਬਹੁਤ ਚੰਗੇ ਨੇ। ਧੰਨਵਾਦ ਜੀ, ਵੀਡੀਓ ਦੇਖਣ ਲਈ ਸ਼ੁਕਰੀਆ। ਬਹੁਤ ਜਲਦ ਮਿਲਦੇ ਹਾਂ ਇੱਕ ਨਈ ਇਨਫੋਰਮੇਸ਼ਨ ਤੇ ਜਾਣਕਾਰੀ ਨਾਲ ਭਰਪੂਰ ਵੀਡੀਓ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਸ਼ੁਕਰੀਆ।